ਤੁਸੀਂ ਦੇਖੋ ਕਿ ਮੱਥੇ ਤੋਂ ਲੈ ਕੇ, ਪੁੜਪੜੀ ਤੋਂ ਲੈ ਕੇ, ਛਾਤੀ ਦੇ ਉੱਤੇ, ਬਾਹਾਂ ਦੇ ਉੱਤੇ, ਪੱਟਾਂ ਦੇ ਉੱਤੇ, ਕਿਹੜਾ ਅੰਗ ਨਹੀਂ ਜਿੱਥੇ ਗੁਪਤ ਅੰਗ ਤੱਕ ਕਰੰਟ ਲਾਇਆ ਗਿਆ। ਪੁਲਿਸ ਨੇ ਤਾਂ ਹਜੇ ਤੱਕ ਇਹ ਨਹੀਂ ਦੱਸਿਆ ਕਿ ਅਸੀਂ ਚੱਕਿਆ ਕਿਉਂ ਸੀਗਾ ਔਰ ਇੰਨਾ ਤਸ਼ੱਦਦ ਕੀਤਾ ਕਿਉਂ। ਔਰ ਸਭ ਤੋਂ ਵੱਡੀ ਗੱਲ ਹੈ ਕਿ ਬਹੁਤ ਸਾਰੇ ਲੋਕਾਂ ਨੂੰ ਫੋਨ ਵੀ ਕਰਾਏ ਜਾ ਰਹੇ ਹੈਗੇ ਸੀ ਆਈ ਏ ਜਿਹੜਾ ਇੰਚਾਰਜ ਉਹਦੇ ਵੱਲੋਂ। ਕਿੰਨੀ ਮਾੜੀ ਗੱਲ ਹੈ, ਪਹਿਲਾਂ ਤੁਸੀਂ ਕਿਸੇ ਨੂੰ ਮਾਰ ਦਿਓ, ਫਿਰ ਆਪਦਾ ਬਚਾਓ ਕਰਨ ਦੇ ਲਈ ਲੋਕਾਂ ਨੂੰ ਡਰਾਉਣਾ ਧਮਕਾਉਣਾ ਪਰਿਵਾਰ ਨੂੰ। ਪਰਿਵਾਰ ਭਗਵੰਤ ਮਾਨ ਜੀ ਇੱਥੋਂ ਬਠਿੰਡੇ ਆ ਕੇ ਇੱਥੋਂ ਮੁੜ ਜਾਂਦੇ ਆ, ਇੱਥੋਂ ਦਸ ਮਿੰਟ ਦਾ ਰਸਤਾ ਬਠਿੰਡੇ ਤੋਂ। ਉਹਨਾਂ ਨੂੰ ਆਪਦੇ ਬੜੀਆਂ ਰੈਲੀਆਂ ਯਾਦ ਨੇ, ਅੱਜ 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 ਉੱਥੇ ਲੁਧਿਆਣੇ ਹੈਗੇ ਆ ਉਹ। ਪਰ ਇਹੋ ਜਿਹੀਆਂ ਗੱਲਾਂ ਜਿਹੜੀਆਂ ਜਿਹੜੇ ਕੰਮ ਹੋ ਰਹੇ ਨੇਗੇ, ਇੱਥੇ ਕਿਉਂ ਨਹੀਂ ਆ ਰਹੇ ਉਹ?
ਬੀਤੇ ਦਿਨ ਇੱਕ ਮਾਮਲਾ ਹਾਈਲਾਈਟ ਹੁੰਦਾ ਜਿਸ ਦੇ ਵਿੱਚ ਪਤਾ ਲੱਗਦਾ ਕਿ ਬਠਿੰਡਾ ਸੀਆਈ ਟੂ ਸਟਾਫ ਦੇ ਵੱਲੋਂ ਇੱਕ ਨੌਜਵਾਨ ਜੋ ਕਿ ਨਰਿੰਦਰਦੀਪ ਸਿੰਘ ਗੋਨਿਆਣੇ ਦਾ ਰਹਿਣ ਵਾਲਾ, ਉਸ ਨੂੰ ਚੁੱਕਿਆ ਜਾਂਦਾ, ਹਿਰਾਸਤ 'ਚ ਲੈ ਕੇ ਉਸ ਦੇ ਨਾਲ ਟੌਰਚਰ ਹੋਇਆ। ਇਹ ਇਲਜ਼ਾਮ ਸੀਆਈ ਸਟਾਫ ਦੇ ਉੱਤੇ ਪਰਿਵਾਰ ਨੇ ਲਗਾਏ, ਕਿਉਂਕਿ ਨਰਿੰਦਰ ਸਿੰਘ ਦੀ ਮੌਤ ਹੋਈ ਜਿਸ ਤੋਂ ਬਾਅਦ ਉਸ ਦੀ ਮੌਤ ਨੂੰ ਇੱਕ ਐਕਸੀਡੈਂਟ ਬਣਾਉਣ ਦੀ ਕੋਸ਼ਿਸ਼ ਕੀਤੀ ਗਈ। ਪੂਰਾ ਮਾਮਲਾ ਬਹੁਤ ਸਾਰੇ ਲੋਕ ਜਾਣਦੇ ਆ, ਲਗਾਤਾਰ ਮੀਡੀਆ ਤੇ ਸੋਸ਼ਲ ਮੀਡੀਆ ਦੇ ਵਿੱਚ ਚੱਲ ਰਿਹਾ। ਪਰਿਵਾਰ ਇਨਸਾਫ ਦੀ ਮੰਗ ਕਰ ਰਿਹਾ, ਇਕੱਠ ਰੱਖਿਆ ਗਿਆ, ਗੋਨਿਆਣਾ ਸ਼ਹਿਰ ਨੂੰ ਬੰਦ ਰੱਖਿਆ ਗਿਆ। ਆਰਟੀਆਈ ਐਕਟਿਵਿਸਟ ਮਾਨਿਕ ਗੋਲ ਵੀ ਉੱਥੇ ਪਹੁੰਚੇ, ਸਾਡੇ ਨਾਲ ਮੌਜੂਦ ਨੇ, ਗੱਲਬਾਤ ਕਰਦੇ ਆ ਪੂਰੇ ਮਸਲੇ ਦੇ ਉੱਤੇ। ਸਰਕਾਰ ਨੂੰ ਗੰਭੀਰਤਾ ਦੇ ਨਾਲ ਦੇਖਦੇ ਆ, ਹਮੇਸ਼ਾ ਹਰ ਮੁੱਦੇ ਦੇ ਉੱਤੇ ਪਕੜ ਰੱਖਦੇ ਆ, ਇਸ ਮੁੱਦੇ ਦੇ ਉੱਤੇ ਵੀ ਗੱਲਬਾਤ ਕਰਦੇ ਆ। ਮਾਨਿਕ ਬਾਈ, ਇਹ ਸਾਰੇ ਮਸਲੇ ਨੂੰ ਵਾਚਿਆ ਹੋਏਗਾ ਤੁਸੀਂ, ਹਨਾ? ਅੱਜ ਵੀ ਆਏ ਹੋ ਇੱਥੇ, ਅਸੀਂ ਦੇਖੇ ਆ ਬੁਲਾਰਿਆਂ ਦੀਆਂ ਸਪੀਚਾਂ ਵੀ ਸੁਣੀਆਂ, ਸਰਕਾਰ ਦਾ ਵੀ ਪੱਖ ਦੇਖ ਲਿਆ, ਰਵੱਈਆ ਦੇਖ ਲਿਆ, ਪੁਲਿਸ ਦੇ ਵੀ ਬਿਆਨ ਦੇਖ ਲਏ। ਜੋ ਕੁਝ ਹੁਣ ਤੱਕ ਹੋਇਆ, ਹੁਣ ਤੱਕ ਤਾਂ ਪੋਸਟਮਾਰਟਮ ਦੀ ਰਿਪੋਰਟਾਂ ਵੀ ਸਾਹਮਣੇ ਆ ਗਈਆਂ, ਤੁਹਾਡੀ ਜਾਂਚ ਕੀ ਕਹਿੰਦੀ ਆ?
ਨਹੀਂ ਦੇਖੋ, ਇਹੀ ਹੈ ਕਿ ਜਿੱਦਾਂ ਪਰਿਵਾਰ ਨੇ ਦੱਸਿਆ ਸਾਰਾ ਤੁਹਾਨੂੰ ਕਿ ਮੁੰਡੇ ਨੂੰ ਉੱਥੋਂ ਚੱਕਿਆ ਗਿਆ, ਔਰ ਉਹਦੇ ਨਾਲ ਜਿਹੜਾ ਸਾਥੀ ਸੀ ਉਹਨੇ ਵੀ ਦੱਸਿਆ ਕਿ ਮੁੰਡੇ ਨੂੰ ਕਿਸ ਤਰੀਕੇ ਦੇ ਨਾਲ ਇਹਨਾਂ ਨੂੰ ਚੱਕਿਆ ਗਿਆ, ਸੀ ਆਈ ਏ ਦੇ ਵਿੱਚ ਲੈ ਕੇ ਗਏ, ਫਿਰ ਉਸ ਤੋਂ ਬਾਅਦ ਉੱਥੇ ਤਸ਼ੱਦਦ ਕੀਤਾ ਗਿਆ ਬੇਸਿਕਲੀ। ਤੇ ਮੈਂ ਸਮਝਦਾ ਕਿ ਜਿਹੜੀ ਜਿਹੜੀ ਫੋਰੈਂਸਿਕ ਰਿਪੋਰਟ ਹੈ ਉਹ ਵੀ ਕਹਿੰਦੀ ਹੈ ਕਿ ਸੋਲਾਂ ਥਾਂ ਦੇ ਉੱਤੇ ਕਰੰਟ ਲੱਗਿਆ ਹੋਇਆ, ਸੋਲਾਂ ਥਾਂ ਦੇ ਉੱਤੇ ਨਿਸ਼ਾਨ ਨੇ ਨੀਲਾਂ ਦੇ, ਨੀਲ ਦੇ, ਔਰ ਪਰਿਵਾਰ ਵੀ ਇਹੀ ਦੱਸ ਰਿਹਾ ਕਿ ਕਰੰਟ ਲਾਇਆ ਗਿਆ। ਤੁਸੀਂ ਦੇਖੋ ਕਿ ਮੱਥੇ ਤੋਂ ਲੈ ਕੇ, ਪੁੜਪੜੀ ਤੋਂ ਲੈ ਕੇ, ਛਾਤੀ ਦੇ ਉੱਤੇ, ਬਾਹਾਂ ਦੇ ਉੱਤੇ, ਪੱਟਾਂ ਦੇ ਉੱਤੇ, ਕਿਹੜਾ ਅੰਗ ਨਹੀਂ ਜਿੱਥੇ ਗੁਪਤ ਅੰਗ ਤੱਕ ਕਰੰਟ ਲਾਇਆ ਗਿਆ। ਕਿਹਨਾਂ ਨੇ ਦਿੱਤੀਆਂ ਸੀ ਆਈ ਏ ਇੰਚਾਰਜਾਂ ਨੂੰ ਮਸ਼ੀਨਾਂ? ਇਹ ਸੀ ਆਈ ਏ ਦੇ ਵਿੱਚ ਕਰੰਟ ਵਾਲੀਆਂ ਮਸ਼ੀਨਾਂ ਕਿੱਥੋਂ ਆਈਆਂ?
ਹੂੰ
ਉੱਥੇ ਤਾਂ ਪਟੇ ਵੀ ਅਲਾਊਡ ਨਹੀਂ ਹੈਗੇ, ਗੈਰ ਮਨੁੱਖੀ ਸਮਾਨ ਹੈ ਕਿ ਕਿੱਥੋਂ ਆ ਜਾਂਦਾ ਇਹ?
ਹੂੰ
ਔਰ ਜਿਹੜੀ ਚੀਜ਼ਾਂ ਅਲਾਊਡ ਨਹੀਂ, ਜਿਹੜੀਆਂ ਚੀਜ਼ਾਂ ਗੈਰ ਕਾਨੂੰਨੀ ਨੇਗੀਆਂ, ਉਹ ਪੁਲਿਸ ਥਾਣਿਆਂ ਦੇ ਵਿੱਚ ਸੀ ਆਈ ਏ ਦੇ ਵਿੱਚ ਹੈਗੀਆਂ ਨੇ, ਤਾਂ ਹੋਰ ਕਿਤੋਂ ਕਿੱਥੋਂ ਤੁਸੀਂ ਇਹ ਚੀਜ਼ਾਂ ਐਕਸਪੈਕਟ ਕਰ ਸਕਦੇ ਹੋਗੇ ਕਿ ਬਾਕੀ ਲੋਕ ਕਿਵੇਂ ਇਲੀਗਲ ਚੀਜ਼ਾਂ ਵਰਤਣਗੇ? ਤੁਸੀਂ ਤਾਂ ਆਪ ਇਲੀਗਲ ਸਮਾਨ ਵਰਤੀ ਜਾਂਦੇ ਹੋ। ਔਰ ਜੇ ਕਿਸੇ ਦੀ ਕੋਈ ਗਲਤੀ ਹੈਗੀ ਆ, ਮੰਨ ਲਓ ਉਹਦੀ ਗਲਤੀ ਵੀ ਸੀ ਕੋਈ, ਤਾਂ ਉਹਨੂੰ ਚੱਕੋ, ਪਰਚੇ ਦਰਜ ਕਰੋ, ਅਗਲੇ ਦਿਨ ਕੋਰਟ ਦੇ ਵਿੱਚ ਪੇਸ਼ ਕਰੋ ਤੇ ਕੇਸ ਚੱਲੂਗਾ।
ਹੂੰ
ਉਦੋਂ ਜੱਜ ਨੇ ਦੇਖਣਾ ਹੈਗਾ, ਉਦੋਂ ਬਾਅਦ ਹਾਈ ਕੋਰਟ ਹੈਗਾ, ਸੁਪਰੀਮ ਕੋਰਟ ਹੈਗਾ। ਤੁਸੀਂ ਕੌਣ ਹੁੰਦੇ ਤੁਸੀਂ ਚੱਕ ਕੇ ਮਾਰਨ ਵਾਲੇ ਇਸ ਤਰੀਕੇ ਨਾਲ ਮੁੰਡੇ ਨੂੰ?
ਹੂੰ
ਪਰਿਵਾਰ ਦੀ ਮੈਂਟਲ ਸਟੇਟ ਤਾਂ ਦੇਖੋ, ਚਾਰ ਪੰਜ ਸਾਲ ਦਾ ਮੁੰਡਾ ਹੈ, ਕਿੰਨਾ ਉਹਦਾ ਰੋਣ ਹਾਕਾ ਹੋਇਆ ਪਿਆ, ਉਹਦੇ ਪਿਓ ਨੂੰ ਯਾਦ ਕਰਦਾ, ਉਹ ਵਿਆਹ ਨੂੰ ਚਾਰ ਪੰਜ ਸਾਲ ਹੋਏ ਹੈਗੇ, ਉਹਨਾਂ ਦੀ ਵਾਈਫ ਹੈ, ਮਾਂ ਪਿਓ ਹੈਗੇ ਆ, ਪਰਿਵਾਰ ਦਾ ਦੋ ਤਿੰਨ ਪਰਿਵਾਰਾਂ ਦਾ ਇਕੱਲਾ ਮੁੰਡਾ ਸੀ, ਕਮਾਊ ਮੁੰਡਾ। ਹੁਣ ਉਹ ਪਰਿਵਾਰ ਕਿਵੇਂ ਕਿਵੇਂ ਗੁਜ਼ਾਰਾ ਕਰਨਗੇ?
ਹੂੰ
ਉਹ ਸੋਚ ਕੇ ਦੇਖੋ ਵੀ ਜਿਹੜਾ ਪਰਿਵਾਰ ਆਪਦੇ ਜੀ ਨੂੰ, ਇੱਕ ਜਿਹੜਾ ਕਮਾਊ ਪੁੱਤ ਹੈ, ਉਹਨੂੰ ਉਡੀਕ ਰਿਹਾ ਘਰੇ, ਪਰ ਸਿੱਧੀ ਲਾਸ਼ ਹੁੰਦੀ ਹੈ ਦੋ ਚਾਰ ਘੰਟੇ ਬਾਅਦ ਔਰ ਦੱਸਿਆ ਵੀ ਨਹੀਂ ਜਾਂਦਾ। ਪੁਲਿਸ ਨੇ ਤਾਂ ਹਜੇ ਤੱਕ ਇਹ ਨਹੀਂ ਦੱਸਿਆ ਕਿ ਅਸੀਂ ਚੱਕਿਆ ਕਿਉਂ ਸੀਗਾ ਔਰ ਇੰਨਾ ਤਸ਼ੱਦਦ ਕੀਤਾ ਕਿਉਂ।
ਹੂੰ
ਔਰ ਹਜੇ ਤੱਕ ਤੁਸੀਂ ਦੇਖੋ ਫੋਰੈਂਸਿਕ ਰਿਪੋਰਟ ਆ ਗਈ, ਸਰਕਾਰ ਨੇ ਕੋਈ ਜ਼ਿੰਮੇਵਾਰੀ ਨਹੀਂ ਦਿਖਾਈ। ਕੋਈ ਇੱਥੇ ਸਰਕਾਰ ਦਾ ਨੁਮਾਇੰਦਾ ਨਹੀਂ ਆਇਆ, ਇੱਥੋਂ ਦਾ ਐਮਐਲਏ ਹੈਗਾ ਉਹ ਨਹੀਂ ਕੋਈ ਆਇਆ, ਨਾ ਉਹਦਾ ਮੁੰਡਾ ਆਇਆ ਜਿਹੜਾ ਆਪਦੇ ਆਪ ਨੂੰ ਐਮਐਲਏ ਸਮਝਦਾ, ਕੋਈ ਇੱਥੇ ਆਇਆ ਨਹੀਂਗਾ, ਕੋਈ ਇੱਥੇ ਕਿਸੇ ਹੋਰ ਪਾਰਟੀ ਦਾ ਨੁਮਾਇੰਦਾ ਨਹੀਂ ਆਇਆ। ਔਰ ਸਭ ਤੋਂ ਵੱਡੀ ਗੱਲ ਇਹ ਹੈ ਕਿ ਜਿਹੜਾ ਪਰਿਵਾਰ ਹੈਗਾ, ਪਰਿਵਾਰ ਨੂੰ ਪੁੱਛਿਆ ਨਹੀਂ ਕਿਸੇ ਨੇ ਔਰ ਹਜੇ ਤੱਕ ਪ੍ਰੋਪਰ ਤਰੀਕੇ ਦੇ ਨਾਲ ਤਿੰਨ ਸੌ ਦੋ ਦਾ ਪਰਚਾ ਵੀ ਦਰਜ ਨਹੀਂ ਹੋਇਆ।
ਹੂੰ
ਮਤਲਬ ਕਿੰਨੀ ਮਾੜੀ ਗੱਲ ਹੈ ਇਹ।
ਤੁਸੀਂ ਪਰਿਵਾਰ ਨਾਲ ਮਿਲੇ ਹੋਵੋਗੇ, ਪਰਿਵਾਰ ਜਿਹੜਾ ਆਪਣੇ ਇਲਜ਼ਾਮ ਲਗਾ ਰਿਹਾ, ਆਪਣੇ ਬਿਆਨਾਂ ਦੇ ਵਿੱਚ ਕਹਿ ਰਿਹਾ ਕਿ ਧੱਕੇ ਨਾਲ ਡੀਡੀਆਰ ਵੀ ਸਾਥੋਂ ਕਰਵਾਉਣ ਦੀ ਕੋਸ਼ਿਸ਼ ਕੀਤੀ ਗਈ, ਹੁਣ ਵੀ ਪ੍ਰੈਸ਼ਰ ਪਾਇਆ ਜਾ ਰਿਹਾ ਕਿ ਆ ਕੇ ਸਾਈਨ ਕਰ ਜੋ, ਤੁਸੀਂ ਤੁਸੀਂ ਇਹ ਮੰਨ ਲਓ ਕਿ ਸਾਡੇ ਮੁੰਡੇ ਦੀ ਮੌਤ ਆ ਜਿਹੜੀ ਐਕਸੀਡੈਂਟ ਦੇ ਵਿੱਚ ਹੋਈ ਆ।
ਹਾਂਜੀ। ਹੂੰ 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 ਨਹੀਂ ਦੇਖੋ, ਪਰਿਵਾਰ ਤੇ ਪ੍ਰੈਸ਼ਰ ਪਾਇਆ ਗਿਆ। ਪਰਿਵਾਰ ਕਹਿੰਦਾ ਸਾਨੂੰ ਪਹਿਲੇ ਦਿਨ ਤੱਕ ਗੁੰਮਰਾਹ ਕਰਕੇ ਜਿਹੜੇ ਬਿਆਨ ਲਏ ਗਏ ਉਸ ਤਰੀਕੇ ਨਾਲ ਸਾਨੂੰ ਪੂਰਾ ਦੱਸਿਆ ਨਹੀਂ ਗਿਆ। ਫਿਰ ਇਹਨਾਂ ਦੇ ਉੱਤੇ ਹੁਣ ਵੀ ਕਹਿੰਦੇ ਵੀ ਪ੍ਰੈਸ਼ਰ ਪਾਇਆ ਜਾ ਰਿਹਾ ਬਹੁਤ ਥਾਵਾਂ ਤੋਂ। ਔਰ ਸਭ ਤੋਂ ਵੱਡੀ ਗੱਲ ਹੈ ਕਿ ਬਹੁਤ ਸਾਰੇ ਲੋਕਾਂ ਨੂੰ ਫੋਨ ਵੀ ਕਰਾਏ ਜਾ ਰਹੇ ਹੈਗੇ ਸੀ ਆਈ ਏ ਜਿਹੜਾ ਇੰਚਾਰਜ ਉਹਦੇ ਵੱਲੋਂ। ਕਿੰਨੀ ਮਾੜੀ ਗੱਲ ਹੈ, ਪਹਿਲਾਂ ਤੁਸੀਂ ਕਿਸੇ ਨੂੰ ਮਾਰ ਦਿਓ, ਫਿਰ ਆਪਦਾ ਬਚਾਓ ਕਰਨ ਦੇ ਲਈ ਲੋਕਾਂ ਨੂੰ ਡਰਾਉਣਾ ਧਮਕਾਉਣਾ ਪਰਿਵਾਰ ਨੂੰ। ਪਰਿਵਾਰ ਇਨਸਾਫ ਕਿਉਂ ਨਾ ਮੰਗੇ? ਉਹਨਾਂ ਦਾ ਇੱਕੋ ਇੱਕ ਮੁੰਡਾ ਸੀਗਾ ਜਿਹੜਾ ਮਰ ਗਿਆ, ਜਿਹੜਾ ਤੁਸੀਂ ਮਾਰ ਦਿੱਤਾ, ਔਰ ਇਹੀ ਮਤਲਬ ਇਹੀ ਇਲਜ਼ਾਮ ਲਾਉਂਦਾ ਨਾ ਪਰਿਵਾਰ, ਤੇ ਫਿਰ ਉਹਨੂੰ ਇਨਸਾਫ ਕਿਉਂ ਨਹੀਂ ਦੇ ਰਹੇ? ਸਰਕਾਰ ਸਰਕਾਰ ਨੂੰ ਚਾਹੀਦਾ ਕਿ ਸਰਕਾਰ ਦੇ ਨੁਮਾਇੰਦੇ ਇੱਥੇ ਆਉਣ ਔਰ ਐਡਾ ਗੈਰ ਮਨੁੱਖੀ ਜਿਹੜਾ ਕੰਮ ਹੋਇਆ ਹੋਵੇ, ਤੁਹਾਡੀ ਸਰਕਾਰ ਤੇ ਇਲਜ਼ਾਮ ਲੱਗਦੇ ਹੋਣ, ਤੇ ਤੁਸੀਂ ਹਜੇ ਤੱਕ ਇੱਥੇ ਪਹੁੰਚੇ ਕਿਉਂ ਨਹੀਂ? ਕਿੰਨੇ ਦਿਨ ਹੋ ਗਏ? ਭਗਵੰਤ ਮਾਨ ਜੀ ਇੱਥੋਂ ਬਠਿੰਡੇ ਆ ਕੇ ਇੱਥੋਂ ਮੁੜ ਜਾਂਦੇ ਆ, ਇੱਥੋਂ ਦਸ ਮਿੰਟ ਦਾ ਰਸਤਾ ਬਠਿੰਡੇ ਤੋਂ। ਉਹਨਾਂ ਨੂੰ ਆਪਦੇ ਬੜੀਆਂ ਰੈਲੀਆਂ ਯਾਦ ਨੇ, ਅੱਜ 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 ਉੱਥੇ ਲੁਧਿਆਣੇ ਹੈਗੇ ਆ ਉਹ। ਪਰ ਇਹੋ ਜਿਹੀਆਂ ਗੱਲਾਂ ਜਿਹੜੀਆਂ ਏਡੇ ਏਡੇ ਕੰਮ ਹੋ ਰਹੇ ਨੇਗੇ, ਇੱਥੇ ਕਿਉਂ ਨਹੀਂ ਆ ਰਹੇ ਉਹ?
ਲੱਗਦਾ ਵੀ ਸਿਆਸੀ ਪਾਰਟੀਆਂ ਸਿਰਫ ਆਪਣੀਆਂ ਚੋਣਾਂ ਦੇਖਦੀਆਂ, ਵੋਟਾਂ ਦੇਖਦੀਆਂ।
ਨੈਚੁਰਲੀ
ਅੱਜ ਲੁਧਿਆਣਾ ਜਿਮਨੀ ਚੋਣ ਦੇ ਅਖਾੜੇ ਦੇ ਵਿੱਚ ਸਾਰੇ ਧੜਾ ਧੜ ਲੱਗੇ ਹੋਏ ਆ, ਪਰ ਐਡਾ ਵੱਡਾ ਪੰਜਾਬ 'ਚ ਮਸਲਾ ਹੋ ਗਿਆ, ਪੂਰਾ ਸ਼ਹਿਰ ਅੱਜ ਬੰਦ ਹੋ ਗਿਆ, ਲੋਕਾਂ ਨੇ ਇੰਨਾ ਸਾਥ ਦਿੱਤਾ ਜਾ ਰਿਹਾ ਹੈਗਾ, ਤਾਂ ਪਰ ਸਰਕਾਰਾਂ ਨੂੰ, ਲੀਡਰਾਂ ਨੂੰ ਦੇਖ ਹੀ ਨਹੀਂ ਰਿਹਾ।
ਨਹੀਂ, ਬਿਲਕੁਲ ਸਰਕਾਰ ਆਪਦੀ ਜ਼ਿੰਮੇਵਾਰੀ ਤੋਂ ਕਿਤੇ ਨਾ ਕਿਤੇ ਭੱਜਦੀ ਦਰਜ ਨਜ਼ਰ ਆਉਂਦੀ ਹੈ। ਔਰ ਜਿਹੜੀ ਆਪੋਜੀਸ਼ਨ ਦੀਆਂ ਸਾਰੀਆਂ ਪਾਰਟੀਆਂ ਨੇ, ਉਹਨਾਂ ਦਾ ਵੀ ਕੋਈ ਨੁਮਾਇੰਦਾ ਨਹੀਂ ਇੱਥੇ ਪਹੁੰਚਿਆ। ਸਾਰੀਆਂ ਪਾਰਟੀਆਂ ਨੂੰ ਮੈਂ ਇਹੀ ਕਹਿਣਾ ਚਾਹੁੰਦਾ ਵੀ ਤੁਸੀਂ ਸਾਰੀਆਂ ਪਾਰਟੀਆਂ ਆਪੋਜੀਸ਼ਨ ਚ ਹੋ ਗਈਆਂ। ਸਰਕਾਰ ਇਹਨਾਂ ਮਸਲਿਆਂ ਤੋਂ ਭੱਜ ਰਹੀ ਹੈ, ਸਰਕਾਰ ਕਤਰਾ ਰਹੀ ਹੈ ਇਹਨਾਂ ਮਸਲਿਆਂ ਤੋਂ, ਆਪਦੀ ਜ਼ਿੰਮੇਵਾਰੀ ਤੋਂ ਭੱਜ ਰਹੀ ਹੈ। ਘੱਟੋ ਘੱਟ ਤੁਸੀਂ ਤਾਂ ਇੱਥੇ ਉਸ ਤਰੀਕੇ ਦੇ ਨਾਲ ਇਕੱਠੇ ਹੋ, ਤੁਸੀਂ ਤਾਂ ਆਪਦੀ ਜ਼ਿੰਮੇਵਾਰੀ ਸਮਝੋ, ਘੱਟੋ ਘੱਟ ਇੱਥੇ ਆ ਕੇ ਇਹਨਾਂ ਦੇ ਪਰਿਵਾਰ ਨਾਲ ਖੜੋ, ਆਵਾਜ਼ ਚੱਕੋ। ਔਰ ਸਭ ਤੋਂ ਵੱਡੀ ਗੱਲ, ਤੁਸੀਂ ਪਰਿਵਾਰ ਬਾਰੇ ਸੋਚੋ। ਹੁਣ ਮਤਲਬ ਇਹਦੇ 'ਚ ਮੋਟੀਆਂ-ਮੋਟੀਆਂ ਤਿੰਨ ਚਾਰ ਮੰਗਾਂ ਹੀ ਨਹੀਂ ਕਿ ਪਰਿਵਾਰ ਇਹੀ ਕਹਿੰਦਾ ਕਿ ਸਭ ਤੋਂ ਪਹਿਲਾਂ ਜੁਡੀਸ਼ੀਅਲ ਜਾਂਚ ਹੋਵੇ ਇਹਦੇ 'ਚ, ਕੋਈ ਹਾਈ ਕੋਰਟ ਦਾ ਜਿਹੜਾ ਸਿਟਿੰਗ ਜੱਜ ਇੱਥੇ ਉਹ ਇੱਥੇ ਜਾਂਚ ਕਰੇ ਪ੍ਰੋਪਰ ਟਾਈਮ ਬਾਉਂਡ ਤਰੀਕੇ ਦੇ ਨਾਲ। ਉਹ ਜਿਹੜਾ ਸੀ ਆਈ ਏ ਇੰਚਾਰਜ ਹੈ, ਉਹਦੇ ਨਾਲ ਦੀ ਟੀਮ ਹੈ, ਉਹ ਸਾਰਿਆਂ ਤੇ ਤਿੰਨ ਸੌ ਦੋ ਦਾ ਪਰਚਾ ਦਰਜ ਹੋਵੇ ਔਰ ਪਰਿਵਾਰ ਨੂੰ ਕੋਈ ਮੁਆਵਜ਼ਾ ਮਿਲੇ, ਪਰਿਵਾਰ ਦੇ ਜਿਹੜਾ ਬੱਚਾ ਹੈਗਾ ਪੰਜ ਸਾਲ ਦਾ, ਉਹਦਾ ਕੋਈ ਫਿਊਚਰ ਸਿਕਿਉਰ ਹੋਵੇ, ਕੋਈ ਜੌਬ ਮਿਲੇ। ਇਹੀ ਸਾਰੀਆਂ ਮੰਗਾਂ ਨੇਗੀਆਂ ਔਰ ਇਹ ਸਾਰੀਆਂ ਮੈਂ ਕਹਿੰਦਾ ਮੰਗਣੀਆਂ ਚਾਹੀ ਮੰਨਣੀਆਂ ਚਾਹੀਦੀਆਂ, ਨਹੀਂ ਤਾਂ ਫਿਰ ਡੈਫੀਨੇਟਲੀ ਸੰਘਰਸ਼ ਨੂੰ ਹੋਰ ਤਿੱਖਾ ਕੀਤਾ ਜਾਊਗਾ।
ਪੁਲਿਸ ਦੀ ਜੇਕਰ ਪਿਛਲੀ ਕਾਰਜਕਾਰੀ ਨੂੰ ਦੇਖੀਏ ਆਪਾਂ, ਆਲ ਓਵਰ ਕਾਰਜਕਾਰੀ ਕਿੱਦਾਂ ਦੀ ਰਹੀ ਆ ਇਸ ਸਰਕਾਰ ਦੇ ਅੰਦਰ? ਕਿਉਂਕਿ ਵਿਧਾਨ ਸਭਾ ਦੇ ਵਿੱਚ ਵਿਰੋਧੀ ਧਿਰ ਦੇ ਲੀਡਰ ਦੇ ਵੱਲੋਂ ਇਹ ਗੱਲਾਂ ਕਹੀਆਂ ਗਈਆਂ, ਸੁਖਪਾਲ ਸਿੰਘ ਖਹਿਰਾ ਹੋਣ ਜਾਂ ਫਿਰ ਐਮਐਲਏ ਪ੍ਰਗਟ ਸਿੰਘ ਹੋਣ, ਉਹਨਾਂ ਨੇ ਵੀ ਕਿਹਾ ਕਿ ਪੰਜਾਬ ਪੁਲਿਸ ਰਾਜ ਬਣਦਾ ਜਾ ਰਿਹਾ ਹੈਗਾ ਤੇ ਇਹਦੇ ਤੇ ਸਾਨੂੰ ਧਿਆਨ ਦੇਣ ਦੀ ਲੋੜ ਆ।
ਨਹੀਂ ਦੇਖੋ, ਪੁਲਿਸ ਦਾ ਮਾੜਾ ਹਾਲ ਹੀ ਹੈ। ਤੁਸੀਂ ਸਿਰਫ ਇੱਕ ਇਸ ਕੰਮ ਨੂੰ ਦਿਖਾਉਣ ਦੇ ਲਈ ਕਿ ਨਸ਼ੇ ਫੜੇ ਜਾ ਰਹੇ ਨੇ, ਅਸੀਂ ਯੁੱਧ ਚਲਾਇਆ, ਤਾਂ ਲੋਕਾਂ ਨੂੰ ਇਸ ਤਰੀਕੇ ਦੇ ਨਾਲ ਲੇਬਲ ਕਰਨਾ ਬੰਦ ਕਰੋ ਕਿ ਜਿਹੜਾ ਸਿਸਟਮ ਚੱਲਦਾ ਪਿਆ, ਲੋਕਾਂ ਨੂੰ ਲੇਬਲ ਕਰਨਾ ਬੰਦ ਕਰੋ ਕਿ ਲੋਕ ਨਸ਼ੇੜੀ ਨੇਗੇ, ਲੋਕ ਉਸ ਤਰੀਕੇ ਨਾਲ ਜਿਹੜੇ ਹੁਣ ਜਿੱਦਾਂ ਮੁੰਡਾ ਫੜ ਕੇ ਮਾਰਤਾ। ਇਹ ਤੁਸੀਂ ਦੇਖੋ ਕਿ ਪਿਛਲੇ ਦਿਨੀ ਵੀ ਇੱਕ ਸੀ ਆਈ ਏ ਵਨ ਦੇ ਇੰਚਾਰਜ ਨੇ ਤੇ ਉਹਨਾਂ ਦੀ ਟੀਮ ਨੇ ਇੱਕ ਮੁੰਡਾ ਮਾਰਿਆ ਸੀਗਾ। ਹਾਈ ਕੋ ਇੱਥੇ ਬਠਿੰਡੇ ਦੇ ਹੀ ਇੱਕ ਜੱਜ ਨੇ ਸਾਰੀ ਇਨਕੁਆਇਰੀ ਰਿਪੋਰਟ ਕੱਢੀ ਹੈ ਔਰ ਦੱਸਿਆ ਗਿਆ ਸੀ ਕਿ ਉਹਨੇ ਆਤਮ ਹੱਤਿਆ ਕਰ ਲਈ ਝੀਲ ਦੇ ਵਿੱਚ ਛਾਲ ਮਾਰ ਕੇ, ਜਦੋਂ ਕਿ ਜੱਜ ਦੀ ਸਾਰੀ ਰਿਪੋਰਟ ਦੇ ਵਿੱਚ ਆਇਆ ਕਿ ਕਿਸ ਤਰੀਕੇ ਦੇ ਨਾਲ ਉਹਨੂੰ ਲੰਮਾ ਪਾ ਕੇ ਉਹਦੇ ਨੱਕ ਦੇ ਉੱਤੇ ਪਾਣੀ ਦੀ ਧਾਰ ਮਾਰੀ ਗਈ ਔਰ ਉਹਦੇ ਫੇਫੜਿਆਂ 'ਚ ਪਾਣੀ ਚਲਾ ਗਿਆ, ਵਾਟਰ ਲੌਗਿੰਗ ਕਹਿੰਦੇ ਨੇ ਉਹਨੂੰ ਫੋਰੈਂਸਿਕ ਦੀ ਜਿਹੜੀ ਭਾਸ਼ਾ ਦੇ ਵਿੱਚ, ਔਰ ਉਹ ਮੌਤ ਹੋਈ। ਉਹ ਸਾਰੇ ਜਿਹੜੇ ਹੁਣ ਸੀਆਈਏ ਇੰਚਾਰਜ ਵਨ ਦਾ ਸੀਆਈਏ ਇੰਚਾਰਜ ਔਰ ਤਿੰਨ ਚਾਰ ਪੰਜ ਟੋਟਲ ਪੰਜ ਮੁਲਾਜ਼ਮਾਂ ਤੇ ਹਾਈ ਕੋ ਸੁਪਰੀਮ ਸੌਰੀ ਜਿਹੜੀ ਬਠਿੰਡੇ ਦੀ ਕੋਰਟ ਨੇ ਉਹਨੂੰ ਬੁਲਾਇਆ ਹੋਇਆ ਔਰ ਉਸ ਤੋਂ ਬਾਅਦ ਉਹ ਗਏ ਨਹੀਂ ਤੇ ਉਸ ਤੋਂ ਬਾਅਦ ਅੱਗੇ ਇਨਕੁਆਇਰੀ ਚੱਲ ਰਹੀ ਹੈ, ਅੱਗੇ ਉਹਨਾਂ ਦੀ ਜਿਹੜਾ ਕਾਰਵਾਈ ਚੱਲ ਰਹੀ ਹੈ। ਔਰ ਹੁਣ ਸੀਆਈਏ ਟੂ ਦਾ ਆ ਗਿਆ। ਸਭ ਤੋਂ ਵੱਡੀ ਗੱਲ ਐਸਐਸਪੀ ਦੀ ਵੀ ਜਿਹੜੀ ਹੈਗੀ ਹੈ, ਮੈਂ ਸਮਝਦਾ ਕਿ ਜ਼ਿੰਮੇਵਾਰੀ ਤੈਅ ਹੋਣੀ ਚਾਹੀਦੀ ਹੈ, ਕਿਉਂਕਿ ਸੀਆਈਏ ਜਿਹੜਾ ਇੰਚਾਰਜ ਹੁੰਦਾ ਡਾਇਰੈਕਟਲੀ ਐਸਐਸਪੀ ਨੂੰ ਉਹ ਰਿਪੋਰਟ ਕਰਦਾ ਹੈਗਾ, ਠੀਕ ਹੈ। ਔਰ ਐਸਐਸਪੀ ਨੂੰ ਵੀ ਦੱਸਣਾ ਚਾਹੀਦਾ ਕਿ ਕਿਸ ਤਰੀਕੇ ਦੇ ਨਾਲ ਜਿਹੜੇ ਤੁਹਾਡੇ ਇਹਨਾਂ ਗੈਰ ਜ਼ਿੰਮੇਵਾਰਾ ਹਰਕਤ ਹੋ ਗਈ ਜਿਹੜੀ ਤੁਹਾਡੇ ਅੰਡਰ ਮੁਲਾਜ਼ਮ ਨੇ ਉਹਨਾਂ ਨੇ ਕਰ ਦਿੱਤੀ। ਮੈਂ ਸਮਝਦਾ ਕਿ ਸਾਰਿਆਂ ਦੀ ਜ਼ਿੰਮੇਵਾਰੀ ਤੈਅ ਹੋਣੀ ਚਾਹੀਦੀ ਹੈ। ਸਭ ਤੋਂ ਵੱਡੀ ਗੱਲ ਸਰਕਾਰ ਤੇ ਸਵਾਲ ਉੱਠਣਾ ਚਾਹੀਦਾ ਕਿ ਤੁਸੀਂ ਪੁਲਿਸ ਨੂੰ ਜਿਹੜਾ ਹੈਗਾ ਇਸ ਤਰੀਕੇ ਦੇ ਨਾਲ ਕਿਉਂ ਖੁੱਲ੍ਹਾ ਹੱਥ ਦੇ ਦਿੱਤਾ। ਕਿੰਨੀ ਮਾੜੀ ਗੱਲ ਹੈ। ਤੁਸੀਂ ਜੇ ਕੋਈ ਗੱਲ ਹੋਵੇ ਸਾਰੇ ਪੁਲਿਸ ਰੱਖਿਆ ਰੱਖਿਆ ਵਾਲੀ ਹੋਣੀ ਚਾਹੀਦੀ ਹੈ ਤਾਂ ਕਿ ਸਾਰੇ ਲੋਕ ਸਿਕਿਉਰ ਫੀਲ ਕਰਨ, ਪਰ ਜੇ ਇਹ ਕੰਮ ਚੱਲ ਪਿਆ ਤੇ ਲੋਕ ਕਿਵੇਂ ਸਿਕਿਉਰ ਫੀਲ ਕਰਨਗੇ, ਹਨਾ? ਬਹੁਤ ਮਾੜੀ ਹਰਕਤ ਹੈ ਇਹ
ਜੀ।